ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ, welcome to back. ਚਾਰ ਘੰਟਿਆਂ ਬਾਅਦ ਫਿਰ ਮਿਲ ਰਹੇ ਹਾਂ। ਚਾਰ ਘੰਟੇ ਪਹਿਲਾਂ ਦੂਜੇ ਵਲੌਗ ਦੀ ਐਂਡਿੰਗ ਕੀਤੀ ਸੀ ਤੇ ਇਹਦੀ ਸਟਾਰਟਿੰਗ ਕਰ ਰਹੇ ਹਾਂ। ਸੋ ਟਾਈਮ ਹੋ ਚੁੱਕਿਆ, ਢਾਈ ਵੱਜ ਚੁੱਕੇ ਨੇ ਪੂਰੇ ਤੇ ਆਪਾਂ ਘਰ ਤੋਂ ਨਿਕਲ ਚੁੱਕੇ ਹਾਂ। ਪਿੰਡ ਦੇ ਵਿੱਚ ਹੀ ਆ, ਸ਼ਾਂਤੀ ਪਈ ਆ ਪੂਰੇ ਪਿੰਡ ਦੇ ਵਿੱਚ। ਤੇ ਚੱਲਦੇ ਆ ਹੁਣ ਆਪਾਂ ਰੋਣੋ ਨੂੰ ਤੇ ਉੱਥੋਂ ਦੇਖੀਏ ਸਾਰੇ ਜਣੇ ਰੈਡੀ ਨੇ ਤੇ ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਆਪਣੀ ਪਟਨਾ ਸਾਹਿਬ ਦੀ ਯਾਤਰਾ ਜਿਹੜੀ ਉਹ ਸ਼ੁਰੂ ਹੋਊਗੀ। ਸ਼ੁਰੂ ਹੋ ਚੁੱਕੀ ਹੈ ਵੈਸੇ ਤਾਂ ਲੁਧਿਆਣੇ ਤੋਂ ਤਾਂ। ਸੋ ਸਾਰੀ ਯਾਤਰਾ ਦੇਖਣ ਦੇ ਲਈ ਤੁਸੀਂ ਬਲੌਗਸ ਦੇ ਨਾਲ ਜਰੂਰ ਜੁੜੇ ਰਹੋ। ਗਾਂਹ ਗਾਂਹ ਪਾਰਟ ਆਉਂਦੇ ਰਹਿਣਗੇ ਬਲੌਗ ਦੇ, ਜਿੱਦਾਂ ਜਿੱਦਾਂ ਅਸੀਂ ਜਿੱਥੇ ਜਿੱਥੇ ਵੀ ਜਾਂਦੇ ਰਹਾਂਗੇ। ਤੇ ਬਾਈ ਰੋਡ ਸਾਰਾ ਆਪਾਂ ਤੁਹਾਨੂੰ ਖਰਚਾ ਜੋ ਵੀ ਹੈ ਸਾਰਾ ਦੱਸਾਂਗੇ, ਬਾਈ ਰੋਡ ਕਿੰਨੇ ਚ ਪੈ ਜਾਂਦਾ ਆ। ਤੇ ਸੋ ਚਲੋ ਜੀ, ਮਿਲਦੇ ਆ ਫਿਰ ਅੱਗੇ ਇਦਾਂ ਹੀ। ਪਿੰਡ ਤੋਂ ਬਾਹਰ ਨਿਕਲਣ ਲੱਗੇ ਆ ਆਪਾਂ ਤੇ ਗੱਡੀ ਮੈਨੂੰ ਬਾਰ-ਬਾਰ ਕਹਿ ਰਹੀ ਹੈ ਸੀਟ ਬੈਲਟ ਲਗਾ ਲਾ ਆਪਣੀ ਸੇਫਟੀ ਦੇ ਲਈ। ਕਿੰਨੀ ਸ਼ਾਂਤੀ ਪਈ ਹੁੰਦੀ ਹੈ ਨਾ ਰਾਤ ਨੂੰ ਯਾਰ।
ਹੂੰ, ਤਾਂ ਹੀ ਚੋਰ ਰਾਤ ਨੂੰ ਆਉਂਦੇ ਹੁੰਦੇ ਆ ਸ਼ਾਂਤੀ ਟਾਈਮ।
ਹੈ, ਸਹੀ ਗੱਲ ਆ, ਇੰਨੀ ਵੀ ਨਹੀਂ ਸ਼ਾਂਤੀ ਚਾਹੀਦੀ। ਪਹਿਰੇ ਪੂਰੇ ਲੱਗਣੇ ਚਾਹੀਦੇ ਆ ਹਰੇਕ ਪਾਸੇ। ਆਪਾਂ ਤਾਂ ਇੱਕ ਪਰਸਨਲ ਚੌਂਕੀਦਾਰ ਰੱਖ ਲਾਂਗੇ। ਵੈਸੇ ਸਾਡੇ ਚਾਰ ਚੌਂਕੀਦਾਰ ਰੱਖੇ ਹੋਏ ਆ, ਇੱਕ ਸਾਡਾ ਫੈਕਟਰੀ 'ਚ ਹੁੰਦਾ, ਤਿੰਨ ਸਾਡੇ ਘਰ ਵਾਲੀ ਸਾਈਡ ਹੁੰਦੇ। ਯਾਰ ਮੇਰਾ ਮੂੰਹ ਨਹੀਂ ਸਾਫ਼ ਆਉਂਦਾ ਹੈਗਾ। ਸਾਢੇ ਤਿੰਨ ਹੋ ਗਏ ਤੇ ਆਪਾਂ ਪਹੁੰਚ ਗਏ ਰੋਹਣੋ ਤੇ ਚਾਹ ਪੀਂਦੇ ਆ ਹੁਣ। ਹਾਂ ਵੀ ਨੀਂਦ ਆਈ ਜਾਂਦੀ ਆ ਤੈਨੂੰ, ਚਾਹ ਬਣਾਉਂਦਾ ਤੈਨੂੰ ਭੈੜੀ ਜੀ।
ਉਹ ਵਾਸੀ ਆਉਂਦੀ ਹੈ ਚਾਹ ਲਿਆਓ।
ਤੇਰਾ ਸੌਂ ਕੇ ਨਹੀਂ ਸਰਨਾ, ਸਾਡਾ ਤਾਂ ਸਰਜੂ। ਬਾਸੀਆਂ ਜੀ ਲਈ ਜਾਂਦਾ ਮੈਂ, ਤੇਰਾ ਸੌਂ ਕੇ ਨਹੀਂ ਸਰਨਾ, ਸਾਡਾ ਤਾਂ ਸਰਜੂ। ਆਹ ਲਓ ਜੀ, ਤਿਆਰੀਆਂ ਚੱਲ ਪਈਆਂ, ਰੱਖ ਰਹੇ ਨੇ ਬੈਗ ਕਹਿੰਦੇ ਮੁੰਡੇ। ਹਨੇਰਾ ਪਿਆ ਆ। ਬੂੰਗੜੀ ਸਾਜਰੇ ਠਾਲਤੀ ਅੱਜ, ਨੀਂਦ ਆਉਂਦੀ ਹੈ ਨਾ। ਸੌਂ ਜੀ ਸੌਂ ਜੀ, ਗੱਡੀ 'ਚ ਸੌਂਦੇ ਹੀ ਜਾਣਾ ਆਪਾਂ ਦੋਨਾਂ ਨੇ।
ਅੱਜ ਤੇ ਮਾਲੀ ਇਕੱਠੀ ਕਰ ਦੋ ਮੈਂ।
ਲਓ ਜੀ, ਪੰਜ ਵੱਜ ਗਏ ਤੇ ਪਿੰਡਾਂ ਵੱਲ ਦੀ ਅਸੀਂ ਪਹੁੰਚ ਰਹੇ ਹਾਂ, ਦਿੱਲੀ ਵੱਲ ਨੂੰ ਕੂਚ ਕਰ ਰਹੇ ਹਾਂ, ਕਿਉਂਕਿ ਵਿਚਕਾਰ ਲੱਗਿਆ ਹੋਇਆ ਧਰਨਾ, ਤਾਂ ਕਰਕੇ ਉਹ ਰਸਤਾ ਬੰਦ ਆ ਤੇ ਪਤਾ ਨਹੀਂ ਹੁਣ ਕਿੱਧਰ ਕਿੱਧਰ ਦੀ।
ਮਿੱਠਾ ਪਾਣੀ ਆਊ, ਮਿੱਠਾ ਪਾਣੀ ਪੀਣਾ।
ਇਹ ਕਿਹੜਾ ਪਿੰਡ ਆ?
ਇਹ
ਗੁਰਦੁਆਰਾ ਨਥਾਣਾ ਸਾਹਿਬ ਹੈ, ਪਿੰਡ ਹਸਨਪੁਰ, ਕਬੂਲਪੁਰ।
ਆਪਾਂ ਹਰਿਆਣੇ ਚ ਨਹੀਂ ਐਂਟਰ ਹੋਏ ਹਜੇ, ਪੰਜਾਬ 'ਚ ਹੀ
ਨਹੀਂ, ਅੱਛਾ ਪੰਜਾਬ 'ਚ ਆ। ਲਓ ਵੀ ਕੈਮੋ ਕੈਮ ਨੇ ਸੰਗਤਾਂ।
ਹੂੰ।
ਬਸ ਸਿੱਧੇ ਮੂਰੇ ਮੇਨ ਹਾਈਵੇ ਆ ਗਿਆ।
ਹਰਿਆਣਾ ਆ ਗਿਆ ਕਹਿੰਦੇ, ਹਰਿਆਣਾ, ਹਰਿਆਣੇ ਕੀ ਵਾਦੀਆਂ ਮੇ। ਆਹ ਦੇ ਕਿੰਨਾ ਸੋਹਣਾ ਵਿਊ ਆ।
ਪੰਜਾਬ ਤਾਂ ਮੈਂ ਥੋੜਾ ਹੀ ਹੈ ਜੇ ਆਪਾਂ ਦੇਖੀਏ ਨਾ, ਪੰਜਾਬ ਦਾ ਥੋੜਾ ਹੀ ਰਹਿ ਗਿਆ ਹੁਣ ਨਾ।
ਫੋਨ 'ਚ ਵੱਧ ਸੋਹਣਾ ਲੱਗਦਾ ਹੈ।
ਪੰਜਾਬ ਤੋਂ ਯਾਰ ਡੇਢ ਸੌ ਕਿਲੋਮੀਟਰ ਉੱਧਰ ਨੂੰ, ਡੇਢ ਸੌ ਇੱਧਰ ਨੂੰ,
ਹੂੰ
ਬਸ ਤਿੰਨ ਕੁ ਸੌ ਦੇ ਵਿੱਚ ਵਿੱਚ ਮਿਲਦਾ।
ਡੇਢ ਡੇਢ ਸੌ ਆ, ਜਦੋਂ ਮਰਜ਼ੀ ਚਲੇ ਆ।
ਲਓ ਵੀ, ਸਵਾ ਛੇ ਦਾ ਟਾਈਮ ਹੋ ਗਿਆ ਤੇ ਪਤਾ ਨਹੀਂ ਕਿੱਥੇ ਪਹੁੰਚ ਗਏ। ਰੋਡ ਜੇ ਤੇ ਫਿਰੀ ਜਾਂਦੇ ਆ।
ਵਾਲ ਪਾਣ ਕਰਦੀ ਕੁਰਕਸ਼ੇਤਰ ਆ
ਹੁਣ ਤੱਕ ਅਸੀਂ ਬੈਠੇ ਬੈਠਿਆਂ ਨੇ ਇੰਨੇ ਘੰਟੇ ਸਾਰੀਆਂ ਸਰਕਾਰਾਂ ਦੇ ਕਾਲੇ ਚਿੱਠੇ ਖੋਲਤੇ। ਜੇ ਕਿਸੇ ਨੇ ਸੁਣਨੇ ਤਾਂ ਫੋਨ ਕਰ ਲਿਓ। ਬਲੌਗ 'ਚ ਨਹੀਂ ਮੈਂ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਦੱਸ ਸਕਦੀ ਹੈਗੀ, ਕਿਉਂਕਿ ਪਰਸਨਲ ਨੇ ਉਹ ਥੋੜੇ ਜਿਹੇ। ਜੇ ਕਿਸੇ ਨੇ ਸੁਣਨਾ, ਅਗਲਾ ਫੋਨ ਕਰੂ, ਫਿਰ ਸਾਰੇ ਸੁਣਾਵਾਂਗੇ। ਸਭ ਦਾ ਕਾਲਾ ਚਿੱਠਾ ਆਪਣੇ ਕੋਲ ਪਿਆ
ਉਹ ਮੋਦੀ ਦਾ ਫੋਨ ਆ ਜਾਂਦਾ ਜਾਂ ਭਗਵੰਤ ਮਾਨ ਦਾ।
ਹੈ। ਭਗਵੰਤ ਮਾਨ ਤੱਕ ਮੇਰੀ ਆਵਾਜ਼ ਨੂੰ ਪਹੁੰਚਾਇਓ, ਨੀਟੂ ਸ਼ੂਟਰ ਵਾਲੇ ਵਾਂਗੂ। ਉਹਨੂੰ ਮੈਂ ਦੋ ਤਿੰਨ ਐਮਐਲਏ ਦੀਆਂ ਕੰਪਲੇਂਟਾਂ ਜੀਆਂ ਪਾਉਣੀਆਂ ਨੇ, ਉਹਦੇ ਤੱਕ ਮੇਰੀ ਆਵਾਜ਼ ਨੂੰ ਪਹੁੰਚਾਇਓ। ਹਾਂ, ਇੱਥੇ ਆ ਗਏ ਵੀ ਆਪਾਂ।
ਇਹ ਆਪਾਂ ਆ ਗਏ ਜਮਨਾ ਦਰਿਆ ਤੇ।
ਦਰਿਆ ਇਹ।
ਹੂੰ ਮੈਪ ਤਾਂ ਹੀ ਦੱਸ ਰਿਹਾ ਵੀ ਜਮਨਾ ਦਰਿਆ ਹੈ।
ਓਕੇ, ਹਾਂ, ਜਮਨਾ ਦਰਿਆ ਵਾ। ਜਮਨਾ ਦਰਿਆ ਕਿ ਨਦੀ ਕਿ ਨਹਿਰ ਕੀ ਆ?
ਨਾ, ਦਰਿਆ ਦਰਿਆ।
ਦਰਿਆ ਕਿੰਨਾ ਦਾ
ਜਮਨਾ ਦਰਿਆ।
ਹੂੰ
ਮੈਨੂੰ ਤਾਂ ਅੱਜ ਪਤਾ ਲੱਗਿਆ ਜਮਨਾ ਨਦੀ ਸੁਣੀ ਆ ਮੈਂ ਤਾਂ ਤੱਕ।
ਧੁੰਦ ਦੇਖੀ ਕਿੰਨੀ ਆ ਹਨਾ? ਤੂੰ ਧੁੰਦ ਦੇਖ ਕਿੰਨੀ ਆ।
ਧੁੰਦ।
ਨਹੀਂ ਨਹੀਂ, ਦਰਿਆ, ਕਿੱਡਾ ਦਰਿਆ।
ਹਾਂ, ਇੱਧਰ ਠੰਡ ਆ ਕਹਿੰਦੇ। ਤੁਸੀਂ ਵੀ ਆਓ ਜੀ ਇੱਧਰ ਨੂੰ ਹੁਮ ਹੁਮਾ ਕੇ।
ਉਹਦਾ ਕੋਟ ਲਿਆਈ।
ਹੈ ਦੋ ਰੱਖੇ ਨੇ, ਮੈਂ ਸ਼ਾਲ ਵੀ ਰੱਖਿਆ ਇਹ ਤਾਂ। ਆ ਦੇਖੋ, ਧੁੰਦ ਪਈ ਹੋਈ ਮੂਹਰੇ, ਉਹ ਦੂਰ ਤੱਕ ਬੰਦਾ ਨਹੀਂ ਦੀਂਦਾ। ਉਹ ਮੋੜ ਤੋਂ ਪਰੇ ਕੁਛ ਨਹੀਂ ਦੀਂਦਾ ਵੀ ਕੌਣ ਆਉਂਦਾ।
ਸਹੀ ਗੱਲ ਆ, ਸਹੀ ਗੱਲ ਆ, ਧੁੰਦ ਬਾਹਲੀ ਪੈ ਗਈ,
ਮੋੜ ਤੱਕ ਦੀਂਦਾ ਸਾਨੂੰ, ਅੱਗੇ ਮੋੜ
ਉਹ ਅੱਗੇ ਮੋੜ ਆ ਫਿਰ ਤਾਂ।
ਮੋੜ ਆ ਗਿਆ।
ਤਾਂ ਨਹੀਂ ਦੀਂਦਾ ਆ। ਹੋਰ ਕਿਤੇ ਧੁੰਦ ਪਈ ਹੋਈ ਆ। ਲਓ ਜੀ, ਟਾਈਮ ਤਕਰੀਬਨ ਹੋ ਗਿਆ, ਕਿੰਨੇ ਵੱਜ ਗਏ? ਸਾਢੇ ਸੱਤ ਹੋ ਗਏ ਤੇ ਸਾਰਿਆਂ ਨੂੰ ਲੱਗੀ ਆ ਭੁੱਖ ਜ਼ਬਰਦਸਤ ਵਾਲੀ, ਮੈਨੂੰ ਤੇ ਫਤਿਹ ਨੂੰ ਵੱਧ। ਤੇ ਹੁਣ ਹੁਣ ਅਸੀਂ ਅਸੀਂ ਫਿਰ ਸਾਰੇ ਰਸਤੇ ਮੈਂ ਹੀ ਬੋਲੀ ਆ।
ਦੋਨੇ ਭੁੱਖੜ ਬੰਦੇ ਸਾਡੇ।
ਦੱਸ, ਹੁਣ ਮੈਨੂੰ ਪਾਣੀ ਦੀ ਬੋਤਲ ਪਿਲਾਓ ਇੱਕ, ਤਾਂ ਲੱਗ ਗਈ।
ਤਾਂ ਭੁੱਖ ਜ਼ਿਆਦਾ ਲੱਗਦੀ।
ਨਹੀਂ ਲੱਗੀ, ਗੱਡੀ 'ਚ ਬਹਿ ਜਾਓ।
ਹਾਂ, ਤੁਹਾਨੂੰ ਨਹੀਂ ਲੱਗੀ, ਤੁਸੀਂ ਗੱਡੀ 'ਚ ਬਹਿ ਜਾਓ, ਮੈਂ ਤੇ ਫਤਿਹ ਖਾ ਕੇ ਆ ਜਾਂਦੇ ਆ। ਕਿਉਂ ਵੀ ਫਤਿਹ? ਚਲੋ ਜੀ, ਚੱਲੀਏ ਤੇ ਖਾਈਏ ਕੁਛ ਪਰੌਂਠੇ ਸ਼ਰੌਂਠੇ, ਹਲਕਾ ਜਿਹਾ ਖਾਵਾਂਗੇ ਕੁਛ ਓਏ। ਲਓ ਜੀ, ਆਪਾਂ ਰੁਕਿਆ ਹਾਂ ਮਿਡਵੇ ਪੁਆਇੰਟ ਫੈਮਿਲੀ ਢਾਬਾ। ਕਿੱਥੇ ਆ, ਕਿਹੜੇ ਏਰੀਆ 'ਚ ਪੈਂਦਾ ਇਹ? ਆਪਾਂ ਕਿੱਥੇ ਆ ਗਏ ਹੁਣ?
ਆਪਾਂ ਮੇਰਠ ਕੋਲੇ ਆ ਗਏ ਵੀਰੇ,
ਮੇਰਠ ਕੋਲ ਆ ਗਏ ਅਸੀਂ। ਆ ਬੰਦੇ ਹੌਲੀ ਹੌਲੀ ਉਤਰਦੇ ਨੇ।
ਹਰਿਆਣੇ 'ਚ ਹੀ ਆਏ ਆ।
ਇਹਨਾਂ ਇਹਨਾਂ ਨੂੰ ਪੁੱਛਦੇ ਆ ਵੀ ਅਸੀਂ ਕਿੱਥੇ ਫਿਰਦੇ ਆ। ਢਾਬੇ ਵਾਲੇ ਹੈ ਭਾਜੀ, ਢਾਬੇ ਵਾਲਿਆਂ ਨੂੰ ਪੁੱਛ ਕੇ ਅਸੀਂ ਕਿੱਥੇ ਫਿਰਦੇ ਆ।
ਸਹਾਰਨਪੁਰ ਆ। ਆਪਾਂ ਸਹਾਰਨਪੁਰ ਆ ਗਏ।
ਸਹਾਰਨਪੁਰ ਆ ਗਏ ਯਾ।
ਅਸੀਂ ਤਾਂ ਜਾਂਦੇ ਆ
ਕੀ ਹੋ ਗਿਆ?
ਦਾਲ।
ਉਹਦੇ ਖੇੜੇ ਦੀ
ਦਾਲ ਡੁੱਲ ਗਈ।
ਦਹੀਂ ਕਰਾਉਣਾ।
ਲੋ ਬੁਲਾਓ ਹੁਣ ਹੁਣ ਕੋ ਪੁੱਛ ਲਾ। ਓਹੋ,
ਛੇ ਮਿਕਸ ਪਰੌਂਠੇ ਵੀ ਨਾਲ ਬ
ਇੱਕ ਦਹੀਂ।
ਦਹੀਂ ਭੁੱਲ ਗਈ ਸੀ।
ਲਓ ਜੀ, ਆ ਗਿਆ ਆਪਣਾ ਬ੍ਰੇਕਫਾਸਟ, ਮਿਕਸ ਪਰੌਂਠੇ ਫਤਿਹ ਦੀ ਫਰਮਾਇਸ਼ ਤੇ।
ਘੰਟੇ ਬਾਅਦ ਆਇਆ।
ਫਤਿਹ ਨੇ ਫਾਈਨਲ ਕੀਤਾ ਅੱਜ ਦਾ ਬ੍ਰੇਕਫਾਸਟ ਵੀ ਕੀ ਖਾਣਾ। ਬਟਰ ਨਹੀਂ ਆਇਆ? ਅੱਛਾ,
ਪੰਜੇ ਦਾ ਕੀ ਕਰਾਉਣ ਸੀ ਲੱਗਦਾ।
ਬਟਰ ਰੱਖਾਂਗੇ ਇਹਦੇ ਵਿੱਚ, ਬਟਰ। ਓ ਹੋ ਹੋ, ਬਹੁਤ ਗਰਮ ਆ।
ਪਰੌਂਠੇ ਆ ਗਏ ਆਪਣੇ
ਓ ਮਾਈ ਗॉड।
ਪਰ ਆਏ ਹੋਏ ਚੱਲਿਆ।
ਹੋਰ ਕੀ, ਟੇਸਟੀ ਲੱਗਣੀ ਹੈ। ਹੁਣ ਆਪਾਂ ਨੂੰ ਭੁੱਖ ਲੱਗੀ ਹੋਈ ਆ। ਕੁੱਲੜ ਵਾਲੀ ਚਾਹ ਆ ਗਈ ਕਹਿੰਦੇ। ਹਾਂ, ਸੌਣਾ ਹੁਣ?
ਕੁੱਲੜਾ ਪੀਜ਼ਾ।
ਸਾਡਾ ਤਾਂ ਸਰਜੂ, ਤੇਰਾ ਨਹੀਂ ਸਰਨਾ। ਹਾਂ, ਕੁੱਲੜ ਵਾਲੀ ਚਾਹ ਪਲਾਈ ਆ ਹੁਣ ਤੈਨੂੰ, ਹੁਣ ਨਹੀਂ ਸੌਣਾ
ਗੱਡੀ ਚਲਾ ਲਈ ਜਾਂਦਾ, ਗੱਡੀ ਚਲਾ ਲਈ।
ਹੈ। ਚੱਲ ਵੇ, ਉਹ ਦੂਜੇ ਰੋਡ ਤੇ ਚਾੜ ਕੇ ਦੇ ਦੇ। ਲਓ ਜੀ, ਬ੍ਰੇਕਫਾਸਟ ਹੋ ਗਿਆ ਡਨ। ਯਾਰ, ਇੱਕ ਅੱਧੀ ਫੋਟੋ ਤਾਂ ਖਿੱਚ ਦੋ, ਐਂ ਕਾਹਤੇ ਕਰਦੇ ਹੋ ਤੁਸੀਂ?
ਜਿੱਥੇ ਵਧਾਉਣੀ ਆ ਤਾਂ ਦੱਸੋ ਕਿੱਦਾਂ ਕਿੱਦਾਂ।
ਹੈ ਤੇ ਆਹ ਬੂਟੇ ਕੋਲ ਖਿੱਚਦੇ ਯਾਰ, ਆਹ ਦੇਖ, ਆਹ ਹਰਿਆਲੀ ਵੀ ਕੋਈ ਸੋਹਣੀ ਆਊਗੀ। ਮੈਂ ਕਹਿੰਦੀ
ਉਧਰ ਫੋਟੋ ਖਿੱਚ ਲੈਂਦੇ ਆ।
ਹਰਿਆਲੀ, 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 ਤਾਂ ਹੀ ਤਾਂ ਮੈਂ ਹਰੀ ਚੁੰਨੀ ਲਈ ਆ। ਤੇ ਫੋਟੋ ਫੋਟੋ ਖਿੱਚੀਏ, ਫਿਰ ਵਧੀਆ ਅੱਗੇ ਵਧਦੇ। ਲਓ ਜੀ, ਕੰਮ ਕਹਿੰਦੇ ਹੁਣ ਇਹ ਅੜਿਆ ਪਿਆ ਸਾਡਾ ਵੀ ਕੱਲ ਇੰਦਰਜੀਤ ਉਹਨਾਂ ਨੇ
ਏਸੀ ਦੀਆਂ ਟਿਕਟਾਂ ਇਹਨਾਂ ਨੇ ਕੈਂਸਲ ਕਰਾਈਆਂ,
ਹੀਟਰ ਤੇ ਬਿਠਾਏ ਨੇ।
ਕਹਿੰਦੇ ਗੱਡੀ ਤੇ ਚੱਲਾਂਗੇ ਏਸੀ ਲਾ ਕੇ।
ਇਹ ਟ੍ਰੇਨ ਦੀਆਂ ਏਸੀ ਦੀਆਂ ਟਿਕਟਾਂ ਕੈਨਸਲ ਕਰਾ ਕੇ ਅਸੀਂ ਗੱਡੀ 'ਚ ਜਾ ਰਹੇ ਹੀਟਰ ਲਾ ਕੇ, ਕਿਉਂਕਿ ਮੌਸਮ ਬਹੁਤ ਠੰਡਾ ਆ ਗਿਆ, ਬਹੁਤ ਠੰਡਾ ਆ ਗਿਆ। ਕੋਟ ਚੱਕਣੇ ਭੁੱਲ ਗਏ ਅਸੀਂ, ਜਿਹੜੇ ਇੱਕ ਦੋ ਪਤਲੇ ਪਤਲੇ ਚੱਕੇ ਲੋ ਪਿੱਛੇ ਬੈਗਾਂ 'ਚ ਨੇ, ਤਾਂ ਕਰਕੇ ਹੀਟਰ ਲਾਉਣਾ ਪੈ ਗਿਆ ਸਾਨੂੰ। ਮੁੰਡਾ ਪਿੱਛੇ ਭਖਾਰਾ ਦੇ ਕੇ ਬਿਠਾਇਆ, ਗੁਰਫਤਿਹ ਨੂੰ ਭਖਾਰਾ ਦੇ ਕੇ ਪਿੱਛੇ ਬਿਠਾਇਆ। ਤੇ ਹੁਣ ਅ, ਅਸਲ ਵਿੱਚ ਪ੍ਰੋਬਲਮ ਕੀ ਹੋਈ, ਕੱਲ ਪਤਾ ਨਹੀਂ ਇਹਨਾਂ ਨੇ ਸਫਾਈ ਜ਼ਿਆਦਾ ਕਰਤੀ ਗੱਡੀ ਦੀ, ਗੱਡੀ ਦੇ ਏਸੀ 'ਚ ਕੋਈ ਪ੍ਰੋਬਲਮ ਕਰਤੀ। ਹੁਣ ਉਹ ਇੱਕ ਸਾਈਡ ਗਰਮ ਹਵਾ ਆ ਰਹੀ ਹੈ, ਇੱਕ ਸਾਈਡ ਠੰਡੀ ਆ ਰਹੀ ਹੈ, ਤੇ ਜਿਹਦੇ ਵਿੱਚ
ਪੰਜ ਦੇ ਬਣ ਗਏ ਪਕੌੜੇ।
ਜਿੱਧਰ ਉਧਰ ਬਣ ਗਏ ਪਕੌੜੇ ਤੇ ਗਰਮੀ ਗਰਮੀ।
ਹੋਰ ਗੱਲ
ਹੁਣ ਉਹ ਵਿਚਾਰਾ ਏਜੰਸੀ ਲੱਭ ਰਿਹਾ, ਕਿਉਂਕਿ ਕਹਿੰਦੇ ਜਿਹਦੇ ਗੱਲ ਕਹਿੰਦੇ ਮੁਸੀਬਤ ਪੈਂਦੀ ਆ ਵੀ ਉਹੀ ਫਿਰ ਉਹ ਕਰਦਾ ਆ।
ਉਹੀ ਬਚਾਉਂਦਾ ਦਿੱਲੀ ਦੇ ਨਾਲ ਪੀੜ।
ਹੁਣ ਉਹ ਏਜੰਸੀ ਲੱਭੀ ਜਾਂਦਾ, ਏਜੰਸੀ ਹੈਗੀ ਅਜੇ ਤੀਹ ਕਿਲੋਮੀਟਰ ਗਾਹਾਂ। ਜਾਨੂੰ ਤਾਂ ਐਨ ਪਕੌੜੇ ਭੁੰਨ ਭੁੰਨ ਕੇ ਐਨ ਖਾਣ ਯੋਗ ਹੋ ਜਾਣੇ। ਮੈਂ ਕਿਹਾ ਤਾਂ ਮੋਟਰ ਮੋਟਰ ਦੇ ਕੇ ਵੀ ਇਹਨੂੰ ਪਰਨਾ ਪੁਰਨਾ ਗਿੱਲਾ ਕਰਕੇ ਦੇ ਦੋ। ਹੁਣ ਦੇਖਦੇ ਆ ਏਜੰਸੀ ਕਿੱਥੇ ਮਿਲਦੀ ਆ, ਤੇ ਪਹਿਲਾਂ ਗੱਡੀ ਦੇ ਏਸੀ ਦਾ ਦੇਖੀਏ ਕੀ ਪ੍ਰੋਬਲਮ ਆਈ ਆ।
ਇਹਨਾਂ ਨੂੰ ਮੋਟਰਸਾਈਕਲ ਤੇ ਚੱਲੇ।
ਆਏ ਤੇ ਕਹੇ ਧੁੱਪ ਆ ਭਾਈ, ਧੁੱਪ।
ਸਹੀ ਗੱਲ ਆ।
ਧੁੱਪ ਮੋਟਰਸਾਈਕਲ ਤੇ ਐਂਦਾ ਕਹਿ ਦਿੰਦਾ। ਸਹੀ ਗੱਲ ਆ। ਆਪਾਂ ਫਿਰਦੇ ਆ ਮੇਰਠ ਵਾਲੇ ਰੋਡ।
ਇਹਦਾ ਕਹਿੰਦਾ ਮੂਹਰੇ ਖੂਹ ਆ, ਛਾਲ ਮਾਰ। ਹਾਂ ਮਾਰਨੀ ਆ।
ਸਹੀ ਗੱਲ ਆ।
ਮੈਂ ਤਾਂ ਇਹ ਮਾਰਨੀ ਆ।
ਏਸੀ ਦੀਆਂ ਟਿਕਟਾਂ ਕੈਨਸਲ ਕਰਵਾ ਕੇ ਟਿਕਟ ਦੱਸ ਇੱਥੇ ਲਈ ਜਾਂਦੇ ਨੇ ਹੀਟਰ ਦੇ ਵਿੱਚ। ਪਿੱਛੇ ਸਾਨੂੰ ਵੀ ਆਉਂਦੀ ਹੁੰਦੀ ਆ ਕਦੇ ਗਰਮ ਜੀ ਹਵਾ, ਘਬਰਾਹਟ ਜੀ ਹੋਣ ਲੱਗ ਜਾਂਦੀ ਆ। ਤੇ ਚਲੋ ਕੋਈ ਨਹੀਂ, ਦੇਖਦੇ ਆ।
ਏਜੰਸੀ ਏਜੰਸੀ ਲੱਭ ਗਈ, ਟਾਈਮ ਨਹੀਂ ਹੋਇਆ, ਖੁੱਲੂ ਦਸ ਵਜੇ।
ਹਾਂ, ਕਿਉਂਕਿ ਚੱਲ ਉਹਨਾਂ ਚ ਲੱਭੀ ਜਾਂਦੇ ਆ, ਕੁਛ ਤਾਂ ਕਰਾਂਗੀ, ਪਰ ਇਹ ਕੰਮ ਜ਼ਰੂਰੀ ਆ, ਆਪਾਂ ਕਰਵਾਉਣਾ ਹੈ।
ਪਾਣੀ ਪੂਣੀ ਪੀ ਲਾ। ਪਾਣੀ ਪੀਣਾ?
ਨਿੰਬੂ ਪਾਣੀ ਦੇ ਦੂ ਯਾਰ ਇਹਨੂੰ।
ਨਿੰਬੂ ਪਾਣੀ ਲੈ ਲਾ।
ਘਬਰਾਹਟ ਜੀ ਹੋਈ ਦੱਸਦੀ।
ਤੁਹਾਨੂੰ ਰੋਡ
ਲਓ ਜੀ, ਲੱਭ ਗਈ ਮਹਿੰਦਰਾ ਦੀ ਏਜੰਸੀ। ਉਧਰ ਅੰਮ੍ਰਿਤ ਦਾ ਕਿਲੋ ਕਹਿੰਦੇ ਖੂਨ ਵੱਧ ਗਿਆ ਮਹਿੰਦਰਾ ਏਜੰਸੀ ਦੇ ਕੇ ਮੈਨੂੰ, ਪਰ ਹਜੇ ਤੱਕ ਨਹੀਂ ਦਿਖੀ। ਸਾਰੇ ਕਹਿੰਦੇ ਨੇ ਵੀ ਆ ਗਈ, ਆਪਾਂ ਮੰਨ ਲੈਂਦੇ ਆ। ਉਹ ਯਾਰ ਤਾਂ ਗਊਸ਼ਾਲਾ,
ਨਹੀਂ,
ਉਹ ਤਾਂ ਗਊਸ਼ਾਲਾ ਲਿਖਿਆ ਆ।
ਉਹ ਬੱਸ ਹੈਗੀ ਆ।
ਉਹ ਵੀ ਹੈਗੀ ਆ, ਏਜੰਸੀ ਵੀ ਹੈਗੀ ਆ।
ਅੱਛਾ, ਪਿੱਛੇ ਨੂੰ ਮੁੜੋਗੇ, ਓਕੇ।
ਹਾਂ, ਉਹ ਰਹੀ ਸਾਹਮਣੇ
ਉਹ ਆ ਗਈ, ਆ ਗਈ, ਆ ਗਈ। ਦੇਖ ਲਓ ਹੁਣ ਗੱਡੀਆਂ ਵਾਲੀ ਉਹ ਇਹ ਹੋਰ ਟਰੈਕਟਰ ਵਾਲੀ ਹੋਵੇ।
ਗੱਡੀਆਂ ਵਾਲੀ ਆ।
ਲਓ ਵੀ ਪਹੁੰਚ ਗਏ ਆਪਾਂ ਮਹਿੰਦਰਾ ਦੀ ਏਜੰਸੀ ਤੇ।
ਓ ਯਾ, X U V ਸੱਤ ਸੌ ਦੀ ਫੋਟੋ ਲੱਗੀ।
ਵਾਹ ਬਾਈ, ਵਾਹ ਬਾਈ,
ਓ ਯਾ, ਸਾਰੇ ਕੰਮ ਹੋਣਗੇ ਕਹਿੰਦੇ ਇੱਥੇ। ਆ ਗਈ ਵੀ ਆ ਗਈ, ਖੋਲ ਗੇਟ ਤੂੰ ਕੇਰਾ।
ਆ ਗਿਆ।
ਲਓ ਜੀ, ਏਜੰਸੀ ਦੇ ਵਿੱਚ ਰੁਕੇ ਸੀ ਆਪਾਂ, ਬਟ ਉਹ ਕਹਿੰਦੇ ਕਿ ਗੱਡੀ ਤੁਹਾਨੂੰ ਖੜਾਉਣੀ ਪੈਣੀ ਆ, ਕੱਲ ਮਿਲੂਗੀ ਵਾਪਸ ਗੱਡੀ। ਤੇ ਬਹੁਤ ਖੱਜਲ ਖੁਆਰ ਹੋ ਰਹੇ ਆ, ਬਸ ਏਸੀ ਉੱਥੇ ਹੀ ਨਹੀਂ ਚੱਲ ਰਿਹਾ ਪਹਿਲੀ ਸੀਟ ਤੇ ਹੀ। ਤੇ ਬਾਕੀ ਹੁਣ ਦੇਖਦੇ ਆ, ਕੋਈ ਨਾ ਕੋਈ ਸੋਲੂਸ਼ਨ ਕਰਦੇ ਆ।
ਨਹੀਂ, ਹੁਣ ਤਾਂ ਮਗਰ ਵੀ ਗਰਮ ਆ।
ਨਹੀਂ,
ਸਾਡੇ ਵਾਲੇ ਚ ਪਿੱਛੇ ਗਰਮ ਆਉਣ ਲੱਗ ਜਾਂਦੇ ਤੇ
ਲੈ ਗਰਮ ਆ।
ਨਾ ਠੰਡੀ ਮਾਰਦੇ ਆ ਯਾਰ, ਇੱਕ ਤਾਂ ਚੱਲ ਰਹੇ ਆ।
ਤੁਹਾਡੇ ਵਾਲੇ ਚ ਆ ਪਿੱਛੇ ਐਂਡ ਵਾਲੇ ਚ ਵੀ ਠੰਡੀ ਆ, ਸਾਡੇ ਵਾਲੇ ਚ ਸੈਂਟਰ ਵਾਲੇ ਚ ਵੀ ਗਰਮ ਆ।
ਆ ਦੇ ਸਾਡੇ ਵਾਲੇ ਤੇ ਦੇਖ।
ਹਾਂ ਵੀ ਗਰਮ ਹੋ।
ਤੇ ਹੁਣ ਦੇਖਦੇ ਆ ਜਿੰਨੀ ਕੁ ਵਾਟ ਜਾ ਹੁੰਦਾ ਜਾਂਦੇ ਆ। ਉਸ ਤੋਂ ਬਾਅਦ ਜੇ ਥੋੜੀ ਸ਼ਾਮ ਹੋ ਗਈ, ਆਪਾਂ ਦਰਵਾਜ਼ੇ ਹੱਥ ਖੋਲ ਲਾਂਗੇ, ਕੀ ਹੁੰਦਾ ਸ਼ੀਸ਼ੇ ਖੋਲ ਲਵਾਂਗੇ, ਤੇ ਫਿਰ ਆਪਾਂ ਜਿੱਥੇ ਵੀ ਸਟੇ ਕਰਾਂਗੇ ਉੱਥੇ ਕੋਈ ਏਜੰਸੀ ਲੱਭ ਕੇ ਉੱਥੇ ਗੱਡੀ
ਹੂੰ।
ਆਪਾਂ ਏਜੰਸੀ ਲੱਭ ਲੈਂਦੇ ਸ਼ਾਮ ਨੂੰ ਯਾਰ, ਖੜ ਜਾਂਗੇ ਕਿਤੇ।
ਆਪਾਂ ਖੜਾ ਦਾਂਗੇ। ਤੇ ਬਾਕੀ ਦੇਖਦੇ ਆ ਕਿੱਦਾਂ ਬਣਦਾ। ਇੰਦਰਜੀਤ ਦੀ ਸਲਾਹ ਦਾ ਕੁਝ ਨਹੀਂ ਕਹਿ ਸਕਦੇ, ਕਿਉਂਕਿ ਇੰਦਰਜੀਤ ਨਾ ਆਪਦੇ ਸਰੀਰ ਨਾਲ ਧੱਕਾ ਕਰ ਸਕਦਾ ਹੁੰਦਾ, ਨਾ ਇਹ ਫਿਰ ਦੂਜਿਆਂ ਨੂੰ ਕਰ ਦੇਵੇ।
ਫੇਰ ਕੀ, ਇੱਕ ਦਿਨ ਘੁੰਮ ਲਿਓ ਉੱਥੇ ਦੇ ਸ਼ਹਿਰ ਲਖਨਊ ਘੁੰਮ ਲੈਂਦੇ ਆ।
ਹਾਂ, ਇਹ ਬੇਰਾਮੀ ਨਹੀਂ
ਹਾਂ ਲਖਨਊ
ਉਹ ਲਖਨਊ ਤਾਂ ਰੁਕੇ ਹੋ।
ਇੰਦਰਜੀਤ,
ਨਹੀਂ, ਆਗਰੇ ਰੁਕ ਜਾਂਦੇ, ਆਗਰੇ ਚੱਲੀਏ।
ਲਖਨਊ ਤਾਂ ਕੋਈ
ਤੇ ਇੰਦਰਜੀਤ ਬੇਰਾਮੀ ਨਹੀਂ ਚੱਲ ਸਕਦਾ।
ਨਹੀਂ, ਤੂੰ ਹੁਣ ਪਹਿਲਾਂ ਲਖਨਊ ਨੂੰ ਚੱਲ, ਹੋਰ ਕੀ।
ਨਹੀਂ, ਲਖਨਊ ਤੱਕ ਤਾਂ ਪਹੁੰਚ ਜਾਣਾ ਇਹਦੀ, ਕੋਈ ਚੱਕਰ ਨਹੀਂ ਏਡਾ ਤਾਂ।
ਲਖਨਊ ਚੱਲ ਫਿਰ ਕੋਈ ਹੋਰ।
ਬੰਦ ਕਰ ਦਿੰਦੇ ਆ, ਤੂੰ ਇਹਨੂੰ ਟਾਕੀਆਂ ਖੋਲ ਲਾ, ਆਹ ਖੋਲ ਇਹਦੇ
ਹਾਂ,
ਆਹ ਤਾਂ ਚੱਲੀ ਜਾਂਦਾ ਫੇਰ ਤਾਂ ਯਾਰ, ਗਰਮ ਹੋ ਕਿਉਂ?
ਸ਼ੀਸ਼ੇ ਖੋਲ। ਉਹ ਗਰਮ ਆ ਵੀਰੇ, ਪਹਿਲਾਂ ਤਾਂ ਠੰਡੀ ਸੀ, ਹੁਣ ਤਾਂ ਇਹ ਵੀ ਗਰਮ ਆਉਣ ਲੱਗ ਗਈ।
ਤੇ ਦੇ ਦਿਆਂ।
ਬੰਦ ਕਰਕੇ ਸਟਾਰਟ ਕਰਕੇ।
ਲਓ ਜੀ, ਇੱਕ ਹੋਰ ਮਹਿੰਦਰਾ ਦੀ ਏਜੰਸੀ ਚ ਆ ਗਏ ਆਪਾਂ ਦਿਖਾਉਣ ਦੇ ਲਈ ਗੱਡੀ। ਆਪਾਂ ਅੱਗੇ ਚਲੇ ਜਾਂਦੇ ਹਾਂ। ਚਲੋ। ਲਓ ਜੀ, ਆ ਕੇ ਆਪਾਂ ਬਹਿ ਗਏ ਵੇਟਿੰਗ ਰੂਮ ਦੇ ਵਿੱਚ, ਤੇ ਇੱਥੇ ਏਸੀ ਨੇ ਠੰਡ ਚਾੜੀ ਪਈ ਆ। ਵੀਹ ਤੇ ਚੱਲ ਰਿਹਾ ਏਸੀ, ਹੈ ਨਾ ਫਤਿਹ? ਠੰਡ ਲੱਗਦੀ ਆ ਹੈ? ਹੋਰ ਏਸੀ ਵੀਹ ਤੇ ਚੱਲਦਾ ਤੇ ਨਾਲ ਦੀ ਨਾਲ ਇੱਧਰ ਚੱਲ ਰਹੀ ਆ ਐਲ ਸੀ ਡੀ। ਹੁਣ ਅਸੀਂ ਕਿਹਾ ਚਾਹੇ ਘੰਟਾ ਲਾ ਦਿਓ, ਅਸੀਂ ਜਾਨੂੰ ਸਾਨੂੰ ਦੱਸ ਦਿਓ ਕਿੰਨਾ ਟਾਈਮ ਲੱਗਦਾ, ਅਸੀਂ ਜਾਨੂੰ ਨੀਂਦ ਕੱਢ ਲਈਏ, ਸੌਂ ਲਈਏ ਇੱਥੇ। ਤੇ ਬਟ ਇਹ ਆ ਕਿ ਜਿੰਨੀ ਜਲਦੀ ਪ੍ਰੋਬਲਮ ਸਹੀ ਹੋਊ, ਓਨਾ ਜ਼ਿਆਦਾ ਨੇੜੇ ਲੱਗ ਜਾਵਾਂਗੇ ਆਪਾਂ। ਦੇਖਦੇ ਹਾਂ।
ਉਹ ਵੀ ਏਜੰਸੀ ਵਾਲੇ ਨੇ ਝੱਲ ਲਿਆ, ਕਹਿੰਦੇ ਗੱਡੀ ਲੋਡ ਹੋ ਰਹੀ ਆ। ਗਰੰਟੀ 'ਚ ਸੀਗਾ ਜੋ ਪਾਰਟ ਪੈ ਰਿਹਾ ਇਹਦਾ। ਆਹ ਪਾਰਟ ਪੈ ਗਏ ਦੋ, ਦੋ ਪਾਰਟ ਪੈ ਗਏ।
ਰਸਤੇ ਜਾਮ ਧਾਮ ਗਏ।
ਚੱਲ ਵੀ ਅਮਰਤ, ਤੂੰ ਜਾਏਗਾ ਹਵਾ ਲੈਂਦਾ ਏਸੀ ਦੀ ਹੁਣ।
ਮੁੰਡੇ ਦੇ ਮੁੰਡੇ ਦੇ ਚਿਹਰੇ ਤੇ ਕਹਿੰਦਾ ਹੋਰ ਹੀ ਨੂਰ ਆ ਗਿਆ ਹੁਣ।
ਲਓ ਜੀ, ਕਹਿੰਦੇ ਹੋ ਗਈ ਗੱਡੀ ਸਹੀ ਤੇ ਉਹ ਮੁੰਡੇ ਦੇ ਮੂੰਹ ਤੇ ਖੁਸ਼ੀ ਕਹਿੰਦੇ ਲਾਗੇ ਦੇਖਣ ਨੂੰ ਮਿਲੂਗੀ ਹੁਣ। ਬਸ ਪੰਜ ਦਸ ਮਿੰਟ ਦਾ ਕੰਮ ਰਹਿ ਗਿਆ ਤੇ ਹੋ ਗਿਆ ਡਨ ਕੰਮ। ਤੇ ਕੀ ਪ੍ਰੋਬਲਮ ਆਈ, ਆਪਾਂ ਗੱਡੀ 'ਚ ਬਹਿ ਕੇ ਤੁਹਾਨੂੰ ਪੁੱਛ ਕੇ ਦੱਸਾਂਗੇ। ਲਓ ਜੀ, ਫਾਈਨਲੀ ਇੱਕ ਇੱਕ ਘੰਟੇ ਬਾਅਦ ਗੱਡੀ ਹੋ ਗਈ ਆਪਣੀ ਬਿਲਕੁਲ ਸਹੀ ਤੇ ਠੰਡੀ ਠਾਰ ਪਈ ਆ ਹੁਣ। ਕੋਈ ਮਸ਼ੀਨ ਮਸ਼ੂਨ ਖਰਾਬ ਹੋ ਗਈ ਸੀ ਕਹਿੰਦੇ ਏਸੀ ਦੇ ਅੰਦਰ, ਤੇ
ਕੱਢਦੇ ਆ ਉਹ ਹੈ।
ਕੀ ਕਿਹਾ ਤਾਂ ਹੈਗਾ ਉਹਨੂੰ, ਮੈਂ ਕਰਾ ਦੇਣ ਪਰੇ।
ਹੁਣ ਬਿਲਕੁਲ ਓਕੇ ਆ। ਤੇ ਹੁਣ ਆਪਾਂ ਫਟਾਫਟ ਵੱਧਦੇ ਆ ਆਪਣੀ ਮੰਜ਼ਿਲ ਵੱਲ, ਬਿਨਾਂ ਕਿਤੇ
ਇਹ ਮੈਂ ਮੂਹਰੇ ਲੱਗੀ ਤੇ
ਮੂਹਰੇ ਕਿ ਲੱਗਿਆ, ਮੂਹਰੇ ਲੱਗਿਆ।
ਖੜੇ, ਲਗਾਤਾਰ ਕੰਟੀਨਿਊਸਲੀ ਚੱਲਦੇ ਆ ਹੁਣ ਆਪਾਂ ਆਪਣੀ ਮੰਜ਼ਿਲ ਵੱਲ।
ਹਾਂਜੀ,
ਆ ਇੰਦਰਜੀਤ ਇੱਧਰਲੀ ਪਹਿਲੀ ਡਿਸ਼ ਟਰਾਈ ਕਰਨ ਲੱਗਿਆ, ਪਤਾ ਨਹੀਂ ਕੀ ਆ।
ਇਹ ਉਹ ਕਹਦੇ ਨਹੀਂ ਹੁੰਦੇ ਹਿੰਗ ਤੂੰ ਕੱਟੇ ਵਾਂਗੂ ਰਿੰਗ, ਹੁਣ ਖਾ ਕੇ ਪਤਾ ਨਹੀਂ ਰਿੰਗਣ ਗਈ ਇਹ।
ਹਾਂ, ਹਿੰਗ ਤੇ ਰਾਈ ਦਾ ਪਾਣੀ ਆ ਕਹਿੰਦੇ, ਵੀਹ ਰੁਪਏ ਦਾ ਇੱਕ ਗਲਾਸ।
ਭਾਈ ਟਾਈਮ ਹੀ ਬਹੁਤ ਲਾਤਾ ਗਲਾਸ ਬਣਾਉਣ ਨੂੰ, ਪਤਾ ਨੀ ਕੀ ਬਣਾ ਰਿਹਾ ਹੈ। ਜਾਂ
ਇੰਦਰ ਜੀ ਇਹ ਧੋਕ ਧੋਕਾ ਰਹਿਣਾ ਸੀ, ਇਹ ਕੱਦਾ ਡੰਗਾਉਂਦਾ ਹੁੰਦਾ, ਕਹਿੰਦਾ ਘੜੇ ਜਿਹੇ ਚ ਕੀ ਆ, ਕੀ ਆ ਘੜੇ ਜਿਹੇ ਚ?
ਤੁਸੀਂ ਪੀ ਕੇ ਤਾਂ ਦੇਖ ਲਈਏ ਇਹ।
ਉਹ ਕੰਮ ਹੋ ਗਿਆ, ਜ਼ੂਲੀ ਕੇ ਪੀਛੇ ਕਿਆ ਹੈ।
ਨਾ ਤੂੰ ਹੀ ਪੀ ਲਾ ਬਾਬਾ,
ਉਹਦਾ ਡੱਬੇ ਡੱਬੇ ਚੱਕੀ ਬੈਠਾ,
ਨਹਾਉਣੇ ਵਾਲਾ ਡੱਬਾ ਚੱਕੀ ਬੈਠਾ।
ਟਾਈਮ ਹੀ ਬਹੁਤ ਲਾਤਾ ਬਾਈ ਨੇ।
ਹਾਂ, ਅਸੀਂ ਵਧੀਆ ਚੀਜ਼ ਪੀ ਰਹੇ
ਕੋਈ ਚੱਕਰ।
ਲਓ ਜੀ, ਕਹਿੰਦੇ ਮੁੜ ਕੋਲ ਕਹਿੰਦੇ ਵੀ ਇਹ ਤਾਂ ਸਕੰਜਵੀ ਆ। ਉਹਦਾ ਖਾਸੇ ਫਲੇਵਰ ਤੇ ਪਾਈ ਜਾਂਦਾ। ਇੰਦਰ ਜੀ ਦੇਖੀ ਕਿਤੇ
ਮਿੱਠਾ ਘੋਲ ਹੈਗਾ, ਮਿੱਠਾ ਪਾਇਆ ਉਹ।
ਮੱਖੀਆਂ ਵਾਲਾ।
ਅੱਛਾ ਯਾਰ ਬਾਈ, ਦੋ ਚੀਜ਼ਾਂ ਦੇ ਦਿੱਤੀਆਂ ਵੀਹ ਰੁਪਏ ਤਾਂ ਹੈ। ਵਾਓ ਬਾਈ,
ਟੇਸਟ ਕਰੋ ਇਸੇ ਪਹਿਲਾਂ। ਹਾਂ, ਇੱਧਰ ਮੂੰਹ ਕਰਕੇ ਮਾਸਟਰ ਸ਼ੈਫ ਵਾਲੇ ਵਾਂਗੂ
ਲਓ ਜੀ ਲਓ,
ਕੀ ਦਿਖਾਈ ਟੇਸਟ।
ਤੇ ਉਹਦਾ ਮੂੰਹ ਜਿਹਾ ਦੇਖਿਓ। ਆ ਇੰਦਰ ਜੀ ਤਾਂ ਖਾਲੀ ਕੌਲੀ ਦੇ ਦੀ ਖਾਨੀ ਹੈ।
ਕੱਟ ਕੇ ਬਣਾਇਆ।
ਹਾਂ। ਅੱਛਾ, ਐ ਪੀਣਾ ਇਹ?
ਲੈ
हम्म
ਆ ਵੀ
इसको क्या बोलते हैं? इसको क्या बोलते हैं?
सर कांजीपुरा बोलते हैं, बिलनसर का मशहूर है, मूंग की दाल का,
अच्छा, इसको
हींग राई का पानी।
अंग्रेजी का पानी
ਕਾਂਜੀ ਕਾਂਜੀ।
ਨਾ ਮੈਂ ਉਹ ਪਾਲੀ ਵਾਲਾ ਖਾ ਕੇ ਦੇਖਣ ਲੱਗੀ,
मीना खाना है।
ਮੈਂ ਟੇਸਟ ਦੇਖਣਾ।
ਆ ਵੀ ਦੇਖਣਾ, ਠੀਕ ਆ, ਵਧੀਆ।
ਲਓ ਵੀ ਬੰਦਿਆਂ ਨੂੰ ਠੰਡੇ ਕਰਨ ਲੱਗੇ ਹੋਏ ਆ, ਪਹਿਲਾਂ ਏਸੀ ਨਾਲ, ਹੁਣ ਆਈਸਕ੍ਰੀਮਾਂ ਨਾਲ। ਆਪਾਂ ਲਈ ਆਈਸਕ੍ਰੀਮ। ਪਹੁੰਚ ਆਪਾਂ ਕਿੱਥੇ ਗਏ ਵੈਸੇ ਬਾਈ ਦਾ ਵੇ?
ਠੀਕ ਹੈ ਜੀ।
ਯੂਪੀ 'ਚ ਫਿਰੀ ਜਾਂਦੇ, ਆਈ ਨਹੀਂ ਪਤਾ ਕਿੱਥੇ ਆ। ਤੇ
ਇੱਟਾਂ ਸ਼ਹਿਰ ਆ, ਇੱਟਾਂ।
ਇੱਟਾਂ ਇੱਟਾਂ ਸ਼ਹਿਰ ਆ ਗਏ ਅਸੀਂ ਇੱਥੇ ਤੇ ਆਈਸਕ੍ਰੀਮ ਖਾਣੇ ਆ, ਅੱਗੇ ਵੱਲ ਨੂੰ ਵੱਧਦੇ ਆ।
ਇੱਟਾਂ ਮਾਰਦੇ ਮੈਂ
ਉਹ ਦੇਖੀ ਆ ਔਰ ਬਾਅਦ ਤੂੰ ਦੋ ਚਾਰ ਚਮਚੇ ਜੇ ਇੱਧਰ ਦੇਖ ਮਾਲ ਪਤਾ ਪਾ ਰਿਹਾ
ਪਾਣੀ ਦੇ ਵਿੱਚ ਪਾਣੀ ਪਾਣੀ ਦੇ ਪਾਣੀ।
ਤੌਣ ਤੌਣ ਮਰੋੜ
ਹੈ। ਪਾਣੀ ਦੇ ਦੋ ਖੜ ਜਾ ਵਿੱਚ।
ਆ ਆ ਚਮਚੇ ਦੀ ਤੌਣ ਮਰੋੜਤੀ।
ਆਹ ਦੂਜਾ ਨਿੰਬੂ ਪਾਣੀ ਆ।
ਚੱਲ ਪਾ ਲਾ ਪਹਿਲਾਂ।
ਪਾਲੀ, ਵਾਟਰ ਕੂਲਰ ਵੀ ਦੇਖੀ ਉਰੇ।
ਚਮਚਾ ਮਾਰ ਮਾੜਾ ਜਿਹਾ ਹੀ ਆ ਨਾਲ ਅੰਨੀ ਦਾ ਚਮਚਾ।
ਹਾਂ।
ਇਹ ਲੈ ਇੱਕ ਚਮਚਾ ਹੋਰ ਦੇ ਦੇ ਫਿਰ ਆਇਆ ਨਾ ਏਸੀ ਦੀ ਕੂਲਿੰਗ ਸਹਾਰਨ ਜੋਗਾ ਹੋ ਜਾਊਗਾ ਸਰੀਰ।
ਦੇਖ ਲੈਨੇ ਆ।
ਤੇ ਆ
ਕੀ
ਮੰਡੀ ਆ ਸਲੋ ਹੋ ਗਈ ਗੱਡੀ, ਮੂਹਰੇ ਟਰੱਕ ਆ ਗਏ।
ਆਪੇ ਸਲੋ ਹੋ ਗਈ।
ਹਾਂ,
ਬੜੇ ਸੋਹਣੀਆਂ ਸੜਕਾਂ ਨੇ, ਬੜਾ ਸੋਹਣਾ ਹਾਈਵੇ ਆ, ਬਿਲਕੁਲ ਟ੍ਰੈਫਿਕ ਨਹੀਂ ਹਾਈਵੇ ਦੇ ਉੱਪਰ। ਬਹੁਤ ਸੋਹਣੀ ਚੀਜ਼ ਆ ਬਈ।
ਗੱਡੀ ਮੁੜਦੀ ਦਿਖਾ ਦੂੰ ਆਪਣੇ ਆਪ।
ਆਟੋ ਚੱਲ ਰਹੀ ਆ, ਗੱਡੀ ਆਪਣੇ ਆਪ ਜਾ ਰਹੀ ਆ। ਇੰਦਰਜੀਤ ਆਰਾਮ ਕਰ ਰਿਹਾ, ਸੌਂ ਗਿਆ ਇਹ।
ਉਹ ਮੂਹਰੇ ਵੀ ਆ ਗਏ, ਸੌਣ ਦਿੰਦੇ ਆ ਉਹਦੇ।
ਹੈ ਹੈ ਆਪਣੇ ਆਪ ਜਾ ਰਹੀ ਆ ਗੱਡੀ, ਸਾਰਾ ਸਿਸਟਮ। ਸੜਕਾਂ ਹੀ ਬੜੀਆਂ ਸੋਹਣੀਆਂ ਨੇ ਯਾਰ।
ਸਹੀ ਗੱਲ ਆ।
ਹੋਰ ਕੀ,
ਲਓ ਵੀ ਇੱਥੇ ਚੱਲਦੇ ਆ ਗੱਡੀ ਆਟੋ ਬਣ ਕੇ।
ਹਾਂ
ਇੱਥੇ ਜਾ ਗਲਾਸ ਰੱਖ ਲੈਣਾ, ਉਹ ਵੀ ਡੁੱਲੂਗਾ।
ਸਹੀ ਗੱਲ ਆ। ਲਓ ਜੀ, ਕਹਿੰਦੇ ਪਹੁੰਚ ਗਏ ਲਖਨਊ। ਸ਼ੋਰ ਸ਼ਰਾਬਾ ਵੱਧ ਸੁਣਦਾ ਉਹ, ਮੇਰੀ ਆਵਾਜ਼ ਘੱਟ ਆਉਂਦੀ ਹੋਊਗੀ। ਤੇ ਹੁਣ ਆਪਾਂ ਦੇਖਦੇ ਆਂ, ਕੁਝ ਲੈਣੇ ਆ, ਬਾਜ਼ਾਰ ਵੱਲ ਨੂੰ ਜਾ ਰਹੇ ਆ ਤੁਰੇ। ਦੇਖੋ ਲਖਨਊ ਦਾ ਬਾਜ਼ਾਰ ਹੈ। ਵਾਓ, ਆਹ ਤਾਂ ਮੇਰੇ ਕੋਲ ਵੀ ਹੈਗਾ ਕੁੜਤਾ, ਉਹ ਜਿਹੜੀ ਪਾਈ ਜਾਂਦੀ ਆ। ਆਪਾਂ ਉਹਨਾਂ ਦੇ ਲਿਆ ਨੀ ਪੰਜਾਬ ਵਾਲਿਆਂ ਨੇ। ਲਓ ਜੀ, ਦੇਖੋ ਲਖਨਊ ਦਾ ਬਾਜ਼ਾਰ। ਯੈਸ, ਫੇਰ ਹੋ ਗਈ ਵਾਲੀਆਂ ਕਿੰਨੇ ਦੀਆਂ?
कितनी की जी?
ਡੇਢ ਸੌ
ਡੇਢ ਸੌ।
ਲਗਾਈਆਂ
ਹਾਂ,
ਸੋਨੇ ਤੋਂ ਆਇਆ।
ਆ ਵੀ ਡਿਜ਼ਾਈਨ ਆ, ਵੀ ਅੱਛਾ ਡਿਜ਼ਾਈਨ ਆ।
ਡੇਢ ਸੌ ਦੀਆਂ।
ਬਹੁਤ ਜ਼ਿਆਦਾ ਭੀੜ ਆ, ਮੈਂ ਕਹਿੰਦੀ ਪਿੱਛੇ ਹੀ ਚੱਲ ਵੜਦੇ ਆ, ਬਾਹਰ ਦੇ ਦੇ, ਇੱਥੇ ਤਾਂ ਘਬਰਾਹਟ ਹੁੰਦੀ ਆ ਭਾਈ।
ਬਾਹਰ ਚੱਲੀਏ ਹੁਣ।
ਪੰਜ ਸੌ ਦੇ ਦੋ।
जलेबी
कैसे खाइए इसे निकाल के
बीज निकाल दीजिए। तो बीज है,
जो बीज है इसका वो खाया जाता है।
बीज हटा दीजिए, काला वाला हटा दीजिए।
अच्छा, काला वाला हटा दीजिए।
ਇਹ ਭਾਜੀ
पता नहीं की चीज है ये यार। ਕਿਵੇਂ ਟੇਸਟ?
ये जंगल जलेबी है।
ਜੰਗਲ ਜਲੇਬੀ।
ਕਿੰਨਾ ਟੇਸਟ?
ਪਤਾ ਨਹੀਂ ਯਾਰ ਕੀ ਕੀ ਹੈ ਇਹ?
की नाम बताया था? ये फल से बोला जाता है, फलसा फल।
ਨਵੀਂ ਨਵੀਂ ਚੀਜ਼ ਦੇਖਣ ਨੂੰ ਮਿਲ ਰਹੀ ਆ। ਬਹੁਤ ਜ਼ਿਆਦਾ ਭੀੜ ਆ ਬਾਜ਼ਾਰ ਦੇ ਵਿੱਚ। भैया, ये क्या है? खरबूजा। ऐसा खरबूजा भी होता है? ਖਰਬੂਜਾ ਉਹ। ਲਓ ਜੀ, ਪਹੁੰਚ ਗਏ ਆਪਾਂ ਲਖਨਊ ਤੇ ਰੂਮ ਆਪਾਂ ਲੈ ਲਿਆ ਓਯੋ ਦੇ ਹੋਟਲ ਦੇ ਵਿੱਚ। ਔਰ
ਇਹਨੂੰ ਫੜਾ ਥੋੜੇ ਫੜ ਕੇ ਲੈ ਕੇ ਚੱਲ।
ਪਤਾ ਨਹੀਂ ਕਿਉਂ ਬਲਰ ਆ ਰਿਹਾ, ਪਤਾ ਨਹੀਂ ਲਾਈਟ ਚਲੀ ਗਈ, ਹਨੇਰੇ ਕਰਕੇ ਉਧਰ ਬਲਰ ਹੋ ਰਹੀ ਹੈ ਵੀਡੀਓ। ਲਓ ਜੀ, ਰੂਮ ਆਪਾਂ ਨੇ ਲੈ ਲਿਆ, ਬਟ ਹਜੇ ਲਾਈਟ ਗਈ ਹੋਈ ਆ ਤੇ ਜਦ ਤੱਕ ਆਪਾਂ ਸੋਚਿਆ ਕਿ ਆਪਾਂ ਬਾਹਰ ਕਿਸੇ ਵਧੀਆ ਰੈਸਟੋਰੈਂਟ ਤੇ ਆਪਣੀ ਡਿਨਰ ਵਗੈਰਾ ਕਰ ਆਉਂਦੇ ਆ ਵਧੀਆ ਜਿਹਾ, ਤੇ ਦੇਖਦੇ ਹਾਂ ਹੁਣ ਕਿੱਥੇ ਚੱਲਦੇ ਆ। ਟਾਈਮ ਵੀ ਤਕਰੀਬਨ ਸਵਾ ਅੱਠ ਦਾ ਹੋ ਗਿਆ। ਸੋ ਚਲੋ ਜੀ, ਬਹੁਤ ਭੁੱਖ ਲੱਗੀ ਹੈ ਤੇ ਕਰਕੇ ਆਈਏ ਡਿਨਰ। ਇਹ ਹੈਗਾ ਰੂਮ ਜੋ ਆਪਾਂ ਨੇ ਲਿਆ ਹੈ ਤੇ ਇੱਧਰ ਆਪਾਂ ਸਮਾਨ ਰੱਖਤਾ ਆਪਣਾ। ਏਸੀ ਰੂਮ ਹੈ ਸਾਰਾ, ਅਟੈਚ ਵਾਸ਼ਰੂਮ ਹੈ ਨਾਲ, ਵਧੀਆ ਬਣਿਆ ਹੋਇਆ। ਔਰ ਆਪਾਂ ਦੋ ਬੈੱਡਰੂਮ ਲਏ ਨੇ। ਇੱਕ ਇਹ ਵਾਲਾ ਰੂਮ ਲਿਆ ਆਪਾਂ ਨੇ ਦੋ ਸੌ ਪੰਜ ਨੰਬਰ ਤੇ ਇੱਕ ਉਹ ਸਾਹਮਣੇ ਵਾਲਾ ਲਿਆ। ਇਹਦੀ ਲੁੱਕ ਹੈਗੀ ਹੈ ਕੁਝ ਇਸ ਤਰ੍ਹਾਂ ਦੀ। ਲਓ ਜੀ, ਡਿਨਰ ਕਰਨ ਤੋਂ ਬਾਅਦ ਆਪਾਂ ਆ ਗਏ ਵਾਪਸ ਰੂਮ ਦੇ ਵਿੱਚ ਤੇ ਫਰੈਸ਼ ਅਪ ਹੋ ਕੇ ਆਪਾਂ ਆਰਾਮ ਦੇ ਨਾਲ ਬੈਠ ਗਏ ਹੁਣ। ਤੇ ਬੈਠਣਾ ਤਾਂ ਕੀ ਕਰਨਾ, ਹੁਣ ਪਈਏ, ਕਿਉਂਕਿ ਮਾਰਨਿੰਗ ਫੇਰ ਸਾਡਾ ਸ਼ਡਿਊਲ ਹੈ ਜਿਹੜਾ ਮਾਰਨਿੰਗ ਜਲਦੀ ਉੱਠ ਕੇ ਜਲਦੀ ਨਿਕਲਾਂਗੇ। ਛੇ ਵਜੇ ਆਪਾਂ ਨਿਕਲਾਂਗੇ ਇੱਥੋਂ ਰੂਮ ਚੋਂ ਤੇ ਤਾਂ ਕਿ ਆਪਾਂ ਨੌਂ ਕੁ ਵਜੇ ਜਿਹੜੀ ਆਪਣੀ ਅਗਲੀ ਡੈਸਟੀਨੇਸ਼ਨ ਆ ਉੱਥੇ ਪਹੁੰਚ ਜਾਈਏ। ਸੋ ਅੱਜ ਦਾ ਦਿਨ ਬਹੁਤ ਵਧੀਆ ਨਿਕਲ ਗਿਆ ਹੱਸਦੇ ਹਸਾਉਂਦੇ ਤੇ ਅੱਧਾ ਸਫ਼ਰ ਅਸੀਂ ਆਪਣਾ ਤੈਅ ਕਰ ਲਿਆ। ਸੋ ਚਲੋ ਜੀ, ਫਿਰ ਬਣੇ ਰਹੋ ਅਗਲੀ ਵੀਡੀਓਜ਼ ਦੇ ਨਾਲ ਤੇ ਦੇਖਿਓ ਸਾਰੇ ਬਲੌਗ ਤੇ ਦਿਖਾਵਾਂਗੇ ਤੁਹਾਨੂੰ, ਪਟਨਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਸੋ ਇਸ ਦੇ ਨਾਲ ਹੀ ਅੱਜ ਦੀ ਵੀਡੀਓ ਦੀ ਇੱਥੇ ਕਰਦੇ ਐਂਡਿੰਗ ਤੇ ਮਿਲਦੇ ਆ ਫਿਰ ਕੱਲ ਨਵੀਂ ਵੀਡੀਓ ਦੇ ਵਿੱਚ।